अमराब ਮੈਂ ਸਿਕਮੰਦਰ ਸਿੰਘ ਗੱਜਨਵਾਲਾ ਰਾਸ਼ਟਰੀ ਪ੍ਰਧਾਨ ਆਲਰਡੀ ਮੈਸ ਕਵੈਲਫੇਅਰ ਐਸੋਸੀਏਸ਼ਨ ਜੀ ਅੱਜ ਬੰਦੀ ਕਾਲ ਦਿੱਤੀ ਗਈ ਹੈ ਅਸੀਂ ਸਮਾਜ ਦੇ ਭਾਈਚਾਰੇ ਵੱਲੋਂ ਭੰਦੀ ਭਾਈਚਾਰੇ ਵੱਲੋਂ 26 ਜਨਵਰੀ ਨੂੰ ਜਿਹੜੀ ਹੈ ਅੰਮ੍ਰਿਤਸਰ ਸਾਹਿਬ ਦੇ ਵਿੱਚ ਬਾਬਾ ਸਾਹਿਬ ਦੀ ਪ੍ਰਤਿਮਾ ਨਾਲ ਜਿਹੜੀ ਹੋਈ ਹੈ ਅੱਜ ਬੰਦੀ ਕਾਲ ਦੇ ਕੇ ਸਨ ਕਰੀਤੀ ਜਾਣੀ ਹੈ ਇਹ ਬਹੁਤ ਹੀ ਮਹੰਦਪਾਗੀ ਘਟਨਾ ਹੈਗੀ ਆ ਜਿਹੜੀ 26 ਜਨਵਰੀ 2025 ਨੂੰ ਗੰਦੰਤਰ ਦਿਵਸ ਦੇ ਹੋਈ ਗਈ ਆ ਤਾਂ ਇਹਦੇ ਪਿੱਛੇ ਜਿਹੜੀ ਆ ਸਾਜ਼ਿਸ਼ ਜਿਹੜੀ ਹੈਗੀ ਆ ਬਹੁਤ ਵੱਡੀ ਸਾਜ਼ਿਸ਼ ਹੈਗੀ ਆ ਇੱਕ ਕੱਲਾ ਆਦਮੀ ਜਿਹੜਾ ਹੈਗਾ ਐਡਾ ਕੁਝ ਨਹੀਂ ਕਰ ਸਕਦਾਗਾ ਜਿਹੜੀ ਪੌੜੀ ਹੈਗੀ ਆ ਦੋ ਤਿੰਨ ਆਦਮੀ ਉਹਨੂੰ ਚੱਕ ਸਕਦੇ ਹੈਗੇ ਆ ਤਾਂ ਜਿਹੜੇ ਉਹਦੇ ਪਿੱਛੇ ਲੋਕ ਹੈਗੇ ਆ ਉਸ ਆਦਮੀ ਨੂੰ ਜਿਨ੍ਹਾਂ ਨੇ ਉਹਨੂੰ ਭੇਜਿਆ ਬ੍ਰੇਨ ਵਾਸ਼ ਕਰਕੇ ਭੇਜਿਆ ਹੈਗਾ ਅਸੀਂ ਇਹ ਚਾਹੁੰਦੇ ਆ ਕਿ ਉਹਦੀ ਉੱਚ ਪੱਧਰੀ ਜਾਂਚ ਹੋਵੇ ਤੇ ਜਿਹੜੇ ਲੋਕ ਜਿਹੜੀਆਂ ਜਿਹੜੇ ਏਜੰਸੀਆਂ ਜੋ ਵੀ ਲੋਕ ਹੈਗੇ ਆ ਉਹ ਜਿਹੜੇ ਉਹ ਵੀ ਜਿਹੜੇ ਸਾਹਮਣੇ ਉਹਨਾਂ ਨੂੰ ਪਤਾ ਲੱਗੇ ਲੋਕਾਂ ਨੂੰ ਵੀ ਕੌਣ ਹੈਗੇ ਆ ਤੇ ਉਹ ਅਰੈਸਟ ਕਰਕੇ ਸਖਤ ਤਰਾਵਾਂ ਦੇ ਤਹਿਤ ਦੇ ਚਰਚੂਦਮ ਕਦਮ ਚਲਾਗੇ ਉਹਨਾਂ ਦੇ ਉਹਨਾਂ ਨੂੰ ਵੀ ਜਿਹੜਾ ਹੈਗਾ ਬੰਦ ਕੀਤਾ ਜਾਵੇ ਤਾਂ ਜੋ ਅੱਗੇ ਤੋਂ ਅਜਿਹੀ ਘਟਨਾ ਦੁਰਘਟਨਾ ਦੁਰਪੱਗੀ ਪੂਰਨ ਘਟਨਾ ਨਾ ਹੋਵੇ ਜਿਹੜੇ ਕਿੜੀਆਂ ਜਥੇਬੰਦੀਆਂ ਨੇ ਇਸ ਮੌਕੇ ਤੇ ਦਿੱਤੀਆਂ ਅੱਜ ਸਾਰੀਆਂ ਹੀ ਰਡੀਆਂ ਮੋਗੇ ਦੇ ਅੱਤੇ ਬੰਦੀਆਂ ਹੈਗੀਆਂ ਜਿਹਦੇ ਵਿੱਚ ਸੀਵਰੇਜ ਅੱਤੇ ਸੀਵਰੇਜ ਸਪਾਈ ਯੂਨੀਅਨ ਹੈਗੀ ਆ ਉਹਦੇ ਵਿੱਚ ਕ੍ਰਾਂਤੀਕਾਰੀ ਕ੍ਰਾਂਤੀਕਾਰ ਲੋਕਦਲ ਹੈਗਾ ਪਾਵਤਾਸ ਹੈਗੀ ਆ ਔਰ ਜੰਨੀਆਂ ਵੀ ਹੋਰ ਮਜ਼ਦੂਰ ਜਥੇਬੰਦੀਆਂ ਹੈਗੀਆਂ ਗੱਲਾਂ ਮਜ਼ਦੂਰੀਆਂ ਨਾਲ ਸਾਰੀਆਂ ਜਥੇਬੰਦੀਆਂ ਏਡੀ ਲੱਗ ਪਗ ਸਾਰੀਆਂ ਇਹਦੇ ਵਿੱਚ ਸ਼ਾਮਲ ਹੈਗੀਆਂ ਉਹ ਸਾਰੀਆਂ ਪੂਰਾ ਸਾਲ ਦੇ ਰਹੀਆਂ ਹੈਗੀਆਂ ਤੇ ਮਕਮ ਜਿਹੜਾ ਮੋਗਾ ਹੈਗਾ ਮੁਕੰਮਲ ਬੰਦ ਰਹੇਗਾ ਹਾਂ ਜੇਕਰ ਸਕੂਲਾਂ ਕਾਲਜਾਂ ਦੀ ਗੱਲ ਕੀਤੀ ਹੈ ਆਵਾਜਾਈ ਦੀ ਗੱਲ ਕੀਤੀ ਹੈ ਵੀ ਠੱਪ ਰਹਿ ਗਈ ਨਹੀਂ ਨਹੀਂ ਕੋਈ ਜ ਐਮਰਜੈਂਸੀ ਸੇਵਾਵਾਂ ਉਹ ਰਹਿਣਗੀਆਂ ਕੋਈ ਐਂਬੂਲੈਂਸ ਹੈਗਾ ਜਾਂ ਬੱਚੇ ਪੜਨ ਵਾਲੇ ਬੱਚੇ ਆ ਉਹਨਾਂ ਦੀ ਬੱਸਾਂ ਹੈਗੀਆਂ ਜਾਂ ਹਾਂ ਜਿਹੜੇ ਹਸਪਤਾਲ ਹੈਗੇ ਆ ਦੁਕਾਨਾਂ ਹੈਗੀਆਂ ਕਮੈਸਟੀਆਂ ਟਰਾਲ ਪੰਪ ਉਹ ਖੁੱਲੇ ਰਹਿਣਗੇ ਬਾਕੀ ਜਿਹੜੀ ਹੈ ਸਾਰੀਆਂ ਕੁਸ਼ ਉਹ ਬੰਦ ਰਹਿਗਾ ਅੱਜ ਮੋਗੇ ਬੰਦ ਦਾ ਕਾਰਨ ਤਮਾਮ ਦਲਿਤ ਸਮਾਜ ਵਿਆ ਜੱਥੇਬੰਦੀਆਂ ਵੱਲੋਂ ਇਹ ਕਾਲ ਹੈ ਇਹਦਾ ਕਾਰਨ ਵੱਡਾ ਇਹ ਹੈ ਕਿ 26 ਜਨਵਰੀ ਨੂੰ ਜੋ ਅੰਬਰਸਰ ਵਿਖੇ ਦਰਬਾਰ ਸਾਹਿਬ ਦੇ ਬਾਹਰ ਚੌਂਕ ਤੇ ਬਾਬਾ ਸਾਹਿਬ ਅੰਬੀਰ ਅੰਬੇਡਕਰ ਸਾਹਿਬ ਜੀ ਦੀ ਪ੍ਰਤਿਮਾ ਲੱਗੀ ਆ ਸ਼ਰੀਆਮ ਪੌੜੀ ਲਾ ਕੇ ਇੱਕ ਗੰਦੇ ਅਨਸਰ ਨੇ ਵੱਡੇ ਹਤੋੜੇ ਨਾਲ ਆਮ ਲੋਕਾਂ ਦੀ ਚੈਲਪੈਲ ਹੋਵੇ ਤੇ ਉੱਥੇ ਆਮ ਪੁਲਿਸ ਦਾ ਤੋਰਾ ਫੇਰਾ ਹੋਵੇ ਪੁਲਿਸ ਹੋਵੇ ਤੇ ਸ਼ਰੀਆਮ ਉਹਨਾਂ ਨੇ ਹਤੋੜੇ ਨਾਲ ਮਾਰ ਕੇ ਹਤੋੜਿਆਂ ਨਾਲ ਪ੍ਰਤਿਮਾ ਨੂੰ ਬਾਬਾ ਸਾਹਿਬ ਜੀ ਦੀ ਪ੍ਰਤਿਮਾ ਨੂੰ ਤੋੜਨ ਦੀ ਜਿਹੜੀ ਕੋਸ਼ਿਸ਼ ਕੀਤੀ ਆ ਤੇ ਉਹਦੀ ਅਸੀਂ ਪੁਰਜ਼ੋਰ ਨਿੰਦਾ ਕਰਦੇ ਆ ਤੇ ਇਹ ਕੋਈ ਇਕੱਲੇ ਵਿਅਕਤੀ ਦਾ ਕੰਮ ਨਹੀਂ ਇੱਕ ਬਹੁਤ ਭਾਰੀ ਪੌੜੀ ਲੋਹੇ ਦੀ ਪ੍ਰਤਿਮਾ ਬਾਬਾ ਸਾਹਿਬ ਦੀ ਬਹੁਤ ਉੱਚੀ ਹੈ ਇੱਕ ਬਹੁਤ ਭਾਰੀ ਪੌੜੀ ਇੱਕ ਬੰਦਾ ਨਹੀਂ ਲਾ ਸਕਦਾ ਇੱਕ ਬੰਦਾ ਨਹੀਂ ਲਾ ਸਕਦਾ ਅਤੇ ਦਿਨ ਵੀ ਕਿਹੜਾ ਚੁਣਿਆ ਹੋਵੇ 26 ਜਨਵਰੀ ਜਿੱਦਨ ਭਾਰਤ ਦਾ ਸੰਵਿਧਾਨ ਲਾਗੂ ਕੀਤਾ ਸੀਗਾ ਉਸੇ ਦਿਨ ਕਿਉਂ ਚੁਣਿਆ ਗਿਆ ਜਿਹੜਾ ਬਾਬਾ ਸਾਹਿਬ ਨੇ ਸੰਵਿਧਾਨ ਬਣਾਇਆ ਸੀਗਾ ਉਸ 26 ਜਨਵਰੀ ਨੂੰ ਹੀ ਕਿਉਂ ਚੁਣਿਆ ਗਿਆ ਇਹਦਾ ਮਤਲਬ ਇਹ ਆ ਕਿ ਬਹੁਤ ਵੱਡੀ ਤਾਕਤ ਕੋਈ ਪਿੱਛੇ ਕੰਮ ਕਰ ਰਹੀ ਹੈ ਜਿਨ੍ਹਾਂ ਨੇ ਉਸ ਵਿਅਕਤੀ ਨੂੰ ਜਿਹੜਾ ਹਰਸ਼ਦੀਪ ਹੈ ਜੋ ਵੀ ਗੰਦਾ ਅਨਸਰ ਉਸ ਬੰਦੇ ਨੂੰ ਕੋਈ ਪੈਸੇ ਦਾ ਲਾਲਚ ਦਿੱਤਾ ਹੋਵੇ ਜਾਂ ਕੋਈ ਕਿਸੇ ਕਸਮ ਦੀ ਉਹਨੂੰ ਕੋਈ ਲਾਲਚ ਦੇ ਕੇ ਇਹ ਕੰਮ ਕਰਾਇਆ ਪਰ ਮੈਂ ਤੁਹਾਡੇ ਪ੍ਰੈਸ ਦੇ ਮਾਧਿਅਮ ਰਾਹੀਂ ਇਹ ਕਹਿਣਾ ਚਾਹਨਾ ਵੀ ਜੋ ਦੇਸ਼ ਨੂੰ ਚਲਾ ਰਹੇ ਆ ਭਾਰਤ ਨੂੰ ਚਲਾ ਰਹੇ ਆ ਕੇਂਦਰ ਸਰਕਾਰ ਦੇ ਗ੍ਰਹਿ ਮੰਤਰੀ ਅਮਿਤ ਸ਼ਾ ਜਿਹਦੀ ਪੂਰੀ ਭਾਰਤ ਦੀ ਪੁਲਿਸ ਉਹਦੇ ਅੰਦਰ ਚ ਹੋਵੇ ਉਹਦਾ ਉਹਦਾ ਲੋਕ ਸਭਾ ਦੇ ਵਿੱਚ ਇੱਕ ਬਿਆਨ ਲੱਗਾ ਪਿਛਲੇ ਦਿਨੀ ਕਿ ਅੰਬੇਡਕਰ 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 ਇਤਨਾ ਨਾਮ ਅਗਰ ਭਗਵਾਨ ਕਾ ਲੇਤੇ ਤੋ ਸਵਰਗ ਮੇ ਚਲੇ ਜਾਤੇ ਕਿੱਡੀ ਗੈਰ ਜ਼ਿੰਮੇਵਾਰ ਉਹ ਬਿਆਨ ਲੱਗਾ ਇਹ ਨਫਰਤ ਪਹਿਲਾਉਣ ਵਾਲਾ ਬਿਆਨ ਸੀ ਇੱਕ ਦੇਸ਼ ਨੂੰ ਚਲਾਉਣ ਵਾਲਾ ਪਵਿੱਤਰ ਅਸਥਾਨ ਲੋਕ ਸਭਾ ਦੇ ਵਿੱਚ ਗ੍ਰਹਿ ਮੰਤਰੀ ਨੇ ਦਿੱਤਾ ਤੇ ਉਹ ਮੈਸੇਜ ਕੀ ਜਾਊਗਾ ਦੇਸ਼ ਨੂੰ ਉਹਦਾ ਮੈਂ ਜੋੜ ਕੇ ਚੱਲਦਾ ਉਹਦੇ ਨਾਲ ਜੋ ਅੰਮ੍ਰਿਤਸਰ ਵਿਖੇ ਘਟਨਾ ਹੋਈ ਹੈ ਪ੍ਰਤਿਮਾ ਬਾਬਾ ਸਾਹਿਬ ਜੀ ਦੀ ਤੋੜ ਫੋੜ ਕਰਨ ਦੀ ਉਹ ਮੈਸੇਜ ਹੀ ਉਹਦੇ ਨਾਲ ਜੁੜਦਾ ਜੇ ਇਹ ਜੇ ਦੇਸ਼ ਨੂੰ ਚਲਾਉਣ ਵਾਲੇ ਲੀਡਰ ਗ੍ਰਹਿ ਮੰਤਰੀ ਬਿਆਨ ਦੇਊਗਾ ਤੇ ਦੇਸ਼ ਦਾ ਜਿਹੜਾ ਮਾਹੌਲ ਹੈ ਪੰਜਾਬ ਦਾ ਮਾਹੌਲ ਇਹ ਖਰਾਬ ਕਰਨ ਦੀ ਕੋਸ਼ਿਸ਼ ਕੀਤੀ ਗਈ ਆ ਪਰ ਜਿਹੜਾ ਹਤੋੜਾ ਚੱਲੇ ਆ ਬਾਬਾ ਸਾਹਿਬ ਦੀ ਪ੍ਰਤਿਮਾ ਤੇ ਉਹ ਬਾਬਾ ਸਾਹਿਬ ਦੀ ਪ੍ਰਤਿਮਾ ਤੇ ਨਹੀਂ ਚੱਲੇ ਉਹ ਸਾਡੀ ਆਤਮਾ ਤੇ ਚੱਲੇ ਆ Dalit ਸਮਾਜ ਦੀ ਆਤਮਾ 'ਤੇ ਉਹ ਹਤੋੜੇ ਚੱਲੇ ਆ ਉਹਦਾ ਜਵਾਬ ਜਦੋਂ ਤੱਕ ਉਸ ਬੰਦੇ ਦੇ ਪਿੱਛੇ ਸਾਜਸ਼ ਕਰਤਾ ਲੋਕਾਂ ਨੂੰ ਕੜੀ ਤੋਂ ਕੜੀ ਸਜ਼ਾ ਨਹੀਂ ਦਿੱਤੀ ਜਾਂਦੀ ਇਹ ਅਸੀਂ ਟੱਕੇ ਨਹੀਂ ਬੈਠਾਂਗੇ ਇਸ ਇਸ ਮੂਵਮੈਂਟ ਨੂੰ ਪੂਰੇ ਭਾਰਤ ਦੇਸ਼ ਦੇ ਵਿੱਚ ਫੈਲਾਵਾਂਗੇ ਜਦੋਂ ਤੱਕ ਉਹਨਾਂ ਦੋਸ਼ੀਆਂ ਨੂੰ ਸਖਤ ਤੋਂ ਸਖਤ ਸਜ਼ਾ ਨਹੀਂ ਦਿੱਤੀ ਜਾਂਦੀ ਇੱਕ ਬੇਨਤੀ ਕਰਦਾ ਹਾਂ ਅਸੀਂ ਮੋਗਾ ਦੇ तमाम ਦੁਕਾਨਦਾਰਾਂ ਨੂੰ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਦੇ ਆ ਆਪਣੀ ਆਪਣੀ ਆ ਸ਼ਾਪ ਬੰਦ ਰੱਖੋ ਤੇ ਸਾਡਾ ਸਾਥ ਦਿਓ 바ਵਾ ਸਾਹਮਣੇ ਸੰਵਿਧਾਨ ਕੱਲੇ ਦਿੱਲੀ ਤਾਂ ਨਹੀਂ ਲਿਖਿਆ ਪੂਰੇ ਦੇਸ਼ ਦੇ ਨਾਗਰਿਕਾਂ ਲਈ ਪੂਰੇ ਦੇਸ਼ ਦੇ ਲੋਕਾਂ ਦਾ ਸੰਵਿਧਾਨ ਸਾਰਿਆਂ ਨੂੰ ਸਨਮਾਨ ਕਰਨਾ ਚਾਹੀਦਾ ਇਸੇ ਮੈਂ ਮੂਵਮੈਂਟ ਰਾਹੀਂ ਸ਼ਹਿਰ ਨਿਵਾਸੀਆਂ ਨੂੰ ਬੇਨਤੀ ਕਰਨਾ ਚਾਹੁੰਦਾ ਅੱਜ ਦੇ ਬੰਮੋਗੇ ਬੰਦੇ ਵਿੱਚ ਸਾਡਾ ਸੰਯੋਗ ਦਿਓ